ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਤੇ ਅੱਜ ਆਪਾਂ ਜਿਹੜਾ ਤੁਹਾਨੂੰ ਸੋਫਾ ਦਿਖਾਉਣ ਲੱਗੇ ਹਾਂ, ਸੋਫਾ ਆਰਡਰ ਤੇ ਤਿਆਰ ਹੋਇਆ। ਕਸਟਮਰ ਆਪਣੇ ਕੋਲ ਆਇਆ ਸੀ ਫਗਵਾੜੇ ਤੋਂ ਤੇ ਸਾਈਜ਼ ਵਗੈਰਾ ਆਪਾਂ ਨੂੰ ਦੇ ਕੇ ਗਏ ਸੀ ਤੇ ਤੁਹਾਨੂੰ ਸੋਫਾ ਦਿਖਾਉਣ ਲੱਗੇ ਹਾਂ ਕੀ ਇਹਦਾ ਸਾਈਜ਼ ਆ ਤੇ ਕੀ ਇਹਦਾ ਰੇਟ ਹੋਣ ਵਾਲਾ। ਤੇ ਆਜੋ ਤੁਹਾਨੂੰ ਚੈੱਕ ਕਰਾਈਏ ਸਾਰਾ ਸੋਫਾ, ਚੈੱਕ ਕਰੋ ਜੀ। ਆਪਾਂ ਆਪਦੀ ਸ਼ੌਪ ਦੀ ਲੋਕੇਸ਼ਨ ਦੱਸ ਦਈਏ, ਪਿੰਡ ਸੰਗੋਵਾਲ ਆ, ਜ਼ਿਲ੍ਹਾ ਲੁਧਿਆਣਾ ਵਾ ਤੇ ਕਿੱਲਾਂ ਵਾਲੀ ਨਹਿਰ ਤੋਂ ਪੰਜ ਛੇ ਕਿਲੋਮੀਟਰ ਆਪਣੀ ਰੋਡ ਨਹਿਰ ਦੇ ਉੱਪਰ ਹੀ ਆਪਣਾ ਪਿੰਡ ਆ, ਜਿੱਥੇ ਡੀਮਾਰਟ ਬਣਿਆ ਹੋਇਆ ਸੰਗੋਵਾਲ, ਉਹ ਸੰਗੋਵਾਲ ਆ ਨਹਿਰ ਦੇ ਉੱਪਰ, ਦੋਰਾਹੇ ਵਾਲੀ ਰੋਡ ਦੇ ਉੱਪਰ। ਜਿਵੇਂ ਇਹ ਕਸਟਮਰ ਆਪਣੇ ਕੋਲ ਆਇਆ ਸੀ ਫਗਵਾੜੇ ਤੋਂ, ਸਾਈਜ਼ ਵਗੈਰਾ ਦਿੱਤਾ ਇਹਨਾਂ ਨੇ। ਇਧਰੋਂ ਹੈਗਾ ਨੌਂ ਫੁੱਟ ਸਾਈਜ਼ ਤੇ ਕਾਰਨਰ ਇਹਨਾਂ ਨੇ ਫਿਕਸ ਹੀ ਕਰਵਾਏ ਸੀ। ਜੇ ਤੁਸੀਂ ਲੂਜ਼ ਕਾਰਨਰ ਚਾਹੀਦੇ ਆ, ਲਹਿਦਾ ਕਾਰਨਰ ਚਾਹੀਦਾ, ਤੁਸੀਂ ਲਹਿਦਾ ਵੀ ਬਣਵਾ ਸਕਦੇ ਹੋ। ਇਹਨਾਂ ਨੇ ਫਿਕਸ ਕਾਰਨਰ ਕੀਤੇ ਸੀ ਜਿੱਦਾਂ ਬਣਿਆ ਹੋਇਆ, ਠੀਕ ਹੈ ਜੀ। ਇੱਦਾਂ ਹੈਗਾ ਜੀ ਇਹਨਾਂ ਦਾ ਚੌਦਾਂ ਫੁੱਟ ਸਾਈਜ਼ ਤੇ ਇੱਧਰ ਨੂੰ ਵੀ ਨੌਂ ਫੁੱਟ ਸਾਈਜ਼ ਆ। ਤੇ ਇਸ ਹਿਸਾਬ ਨਾਲ ਇਹਦਾ ਟੇਬਲ ਲੱਗਣਾ ਸੀਗਾ, ਜਿੱਦਾਂ ਟੇਬਲ ਲਾਇਆ ਹੋਇਆ, ਪੰਜ ਬਾਈ ਤਿੰਨ ਦਾ ਟੇਬਲ ਲੱਗਿਆ ਹੋਇਆ ਤੇ ਟੇਬਲ ਦੇ ਉੱਪਰ ਗਲਾਸ ਵੀ ਆ। ਗਲਾਸ ਹੈਗਾ ਅੱਠ ਐਮ ਦਾ ਗਲਾਸ, ਗ੍ਰਾਈਂਡਿੰਗ ਕੀਤਾ ਹੋਇਆ, ਖੂੰਜੇ ਗੋਲ ਹੋਣਗੇ। ਮੇਰੇ ਕੋਲ ਬਹੁਤ ਕਸਟਮਰ ਆਉਂਦੇ ਜੀ, ਹੈ ਨਾ, ਮਾਰਕੀਟ 'ਚ ਤੁਸੀਂ ਦੇਖਦੇ ਆ ਉਰੇ ਗ੍ਰਾਈਂਡਿੰਗ ਨਹੀਂ ਕੀਤਾ ਹੁੰਦਾ, ਅਸੀਂ ਪ੍ਰੋਪਰ ਗ੍ਰਾਈਂਡਿੰਗ ਕਰਕੇ ਸ਼ੀਸ਼ਾ ਦਿੰਦੇ ਆ ਤੇ ਖੂੰਜੇ ਗੋਲ ਹੋਣਗੇ, ਠੀਕ ਆ। ਨਾਲ ਦੋ ਹੈਗੀਆਂ ਪਫੀਆਂ। ਤੇ ਹੁਣ ਗੱਲ ਕਰੀਏ ਇਹਦੀ ਕੁਆਲਿਟੀ ਦੀ, ਜਿੰਨੇ ਵੀ ਇਹਨੂੰ ਫਰੇਮ ਵਗੈਰਾ, ਜਿਹੜਾ ਮੇਨ ਇਹਦਾ ਫਰੇਮ ਆ ਜਾਂਦਾ ਹੁੰਦਾ ਤੇ ਫਰੇਮ ਸਾਰਾ ਲੱਗਿਆ ਹੋਇਆ ਡੇਕ ਦਾ, ਠੀਕ ਹੈ ਜੀ, ਡੇਕ ਦਾ ਫਰੇਮ ਲੱਗਿਆ ਹੋਇਆ। ਉਦੋਂ ਬਾਅਦ ਚ ਇਹਦੀ ਫੋਮ ਦੀ ਗੱਲ ਕਰੀਏ, ਉਦੋਂ ਫਿਰ ਇਹਦੇ ਚ ਪੈਂਦੇ ਆ ਜਿਗ ਜੈਗ ਸਪਰਿੰਗ, ਠੀਕ ਆ। ਜਿਗ ਜੈਗ ਸਪਰਿੰਗ ਹੋਣ ਤੋਂ ਬਾਅਦ ਚੋਂ ਫਿਰ ਪੈਂਦੀ ਆ ਨਮਾਰ, ਨਮਾਰ ਬਾਅਦ ਚੋਂ ਨਿਟਲੋਨ ਪੈਂਦੀ ਆ, ਨਿਟਲੋਨ ਉੱਪਰ ਜਿਹੜੀ ਫੋਮ ਪੈਂਦੀ ਹੈ ਚਾਰ ਇੰਚੀ ਫੋਮ ਪੈਂਦੀ ਹੈ। ਉਹ ਜਿਹੜੀ ਫੋਮ ਆ ਜਾਂਦੀ ਹੈ ਉਹ ਬੱਤੀ ਡੈਕਸੀ ਦੀ ਸੁਪਰ ਮਾਲ ਵਰਤਦੇ ਹਾਂ ਆਪਾਂ। ਦੋ ਸਾਲ ਦੀ ਸੋਫੇ ਦੀ ਗਾਰੰਟੀ ਦਿੰਦੇ ਆ, ਸੀਟ ਦੀ ਤੇ ਫਰੇਮ ਦੀ। ਕੱਟ ਹੋ ਕੱਟ ਵੱਜ ਗਿਆ ਕੱਪੜੇ, ਉਸ ਚੀਜ਼ ਦੀ ਕੋਈ ਗਾਰੰਟੀ ਨਹੀਂ। ਕੱਪੜੇ ਦੀ ਸਿੱਜਣ ਦੀ ਵੀ ਆਪਾਂ ਗਾਰੰਟੀ ਦਿੰਦੇ ਆ। ਜਿਹੜਾ ਇਹਨੂੰ ਫੈਬਰਿਕ ਲੱਗਿਆ ਤੁਸੀਂ, ਇਹ ਲੱਗਿਆ ਹੈ ਲੈਦਰ ਸਵੈਟ, ਠੀਕ ਹੈ ਜੀ। ਕਸਟਮਰ ਨੇ ਕਲਰ ਚੁਆਇਸ ਕੀਤਾ ਸੀ ਕੈਟਲੌਗ ਵਿੱਚੋਂ, ਉਹਨਾਂ ਨੂੰ ਸਿੰਗਲ ਕਲਰ 'ਚ ਚਾਹੀਦਾ ਸੀ। ਸਿੰਗਲ ਕਲਰ 'ਚ ਜਿੱਦਾਂ ਦਾ ਉਹਨਾਂ ਨੇ ਡਿਜ਼ਾਈਨ ਦਿੱਤਾ ਸੀ, ਆਪਾਂ ਸਾਰਾ ਉੱਦਾਂ ਹੀ ਸੇਮ ਕੀਤਾ। ਕਸਟਮਰ ਨੇ ਜਿਹੜਾ ਇਹਨੂੰ ਫੈਬਰਿਕ ਲਵਾਇਆ ਸੀ, ਸਿੰਗਲ ਕਲਰ 'ਚ ਤਿਆਰ ਕਰਨਾ ਸੀਗਾ ਇਹ। ਜਿੱਦਾਂ ਤੁਸੀਂ ਦੇਖਦੇ ਹੋ, ਸਿੰਗਲ ਕਲਰ 'ਚ ਇਹ ਸੋਫਾ ਰੈਡੀ ਆ ਤੇ ਆਰਮ ਵੀ ਉਹਨਾਂ ਨੂੰ ਨਾਰਮਲ ਚਾਹੀਦੇ ਸੀ ਆਰਮ, ਠੀਕ ਹੈ ਜੀ। ਤੇ ਪਲਾਸਟਿਕ ਪਾਵੇ ਲੱਗੇ ਹੋਏ ਆ ਇਹਨਾਂ ਨੂੰ, ਕਸਟਮਰ ਨੂੰ ਗੋਲਡਨ ਪਾਵੇ ਨਹੀਂ ਚਾਹੀਦੇ ਸੀਗੇ। ਤੇ ਫੈਬਰਿਕ ਉਹਨਾਂ ਨੇ ਸਿਲੈਕਟ ਕੀਤਾ ਸੀਗਾ ਸਿੰਗਲ ਕਲਰ 'ਚ, ਜਿੱਦਾਂ ਜਿੱਦਾਂ ਉਹਨਾਂ ਨੇ ਡਿਜ਼ਾਈਨ ਕਿਹਾ ਸੀ ਉਹਦੇ ਸਿਲਾਈ ਮਾਰਨੀ ਆ ਤੇ ਉਰੇ ਵੀ ਸਿਲਾਈ ਚਾਹੀਦੀ ਆ, ਬੈਕ ਟੂ ਤੇ ਵੀ ਸਿਲਾਈ ਚਾਹੀਦੀ ਆ। ਜੋ ਸਾਈਜ਼ ਉਹਨਾਂ ਨੇ ਦਿੱਤਾ ਸੀ ਸਾਰਾ ਆਪਾਂ ਆਪਾਂ ਉੱਦਾਂ ਹੀ ਤਿਆਰ ਕੀਤਾ ਸਾਰਾ ਇਹ। ਹੁਣ ਆ ਜਾਂਦੀ ਹੈ ਜੀ ਗੱਲ ਕਿੰਨੀਆਂ ਸੀਟਾਂ ਨੇ, ਕੀ ਰੇਟ ਪੈਣਾ ਇਹਦਾ। ਇਹ ਟੋਟਲ ਟੇਬਲ ਸਮੇਤ ਸੀਟਾਂ ਕਾਊਂਟ ਹੁੰਦੀਆਂ ਹੁੰਦੀਆਂ, ਪਫੀਆਂ ਵੀ ਸੀਟਾਂ 'ਚ ਆਉਂਦੀਆਂ, ਟੇਬਲ ਵੀ ਸੀਟਾਂ 'ਚ ਹੀ ਕਾਊਂਟ ਹੁੰਦਾ। ਤੇ ਟੋਟਲ ਸੀਟਾਂ ਸਣੇ ਟੇਬਲ ਸਾਰਾ ਕੁਝ ਪਾ ਕੇ ਸਤਾਰਾਂ ਸੀਟਾਂ ਨੇ।
ਤੇ ਗੱਲ ਕਰੀਏ ਹੁਣ ਇਹਦੇ ਪ੍ਰਾਈਸ ਦੀ, ਸਤਾਰਾਂ ਸੀਟਾਂ ਕੀ ਰੇਟ ਪੈਣੀ ਆ? ਮਾਰਕੀਟ ਪੰਜ ਹਜ਼ਾਰ, ਛੇ ਹਜ਼ਾਰ, ਪਚਵੰਜਾ ਸੌ ਰੁਪਏ ਸੀਟ ਚੱਲਦੀ ਆ। ਆਪਣੀ ਖੁਦ ਦੀ ਫਰਨੀਚਰ ਹੀ ਹੈਗੀ ਸਾਰੀ ਮੈਨੂਫੈਕਚਰਿੰਗ, ਇਸ ਕਰਕੇ ਆਪਣਾ ਰੇਟ ਹੈਗਾ ਸਿਰਫ ਹੋਲਸੇਲ ਰੇਟ ਆ। ਭਾਵੇਂ ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਕਸਟਮਰ ਹੋ, ਇੱਕੋ ਹੀ ਰੇਟ ਆ। ਜਿੱਦਾਂ ਸੋਫਾ ਲੱਗਿਆ ਹੋਇਆ, ਪਲਾਸਟਿਕ ਪਾਵੇ ਲਾ ਕੇ, ਲੈਦਰ ਸਵੈਟ ਕੱਪੜਾ ਲਾ ਕੇ ਅਠੱਤੀ ਸੌ ਰੁਪਇਆ ਪਰ ਸੀਟ ਆ। ਤੇ ਜੇ ਤੁਸੀਂ ਗੋਲਡਨ ਪਾਵੇ ਲਵਾਉਂਦੇ ਹੋ ਤਾਂ ਚਾਰ ਹਜ਼ਾਰ ਰੁਪਇਆ ਪਰ ਸੀਟ ਆ। ਬਾਕੀ ਡਿਜ਼ਾਈਨ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦਾ ਡਿਜ਼ਾਈਨ ਲੈਂਦੇ ਹੋ ਤੇ ਕਿੱਦਾਂ ਦਾ ਤੁਸੀਂ ਆਰਮ ਤੁਹਾਨੂੰ ਚਾਹੀਦੀ ਹੈ ਡਿਜ਼ਾਈਨ, ਸਾਰਾ ਉਹ 'ਤੇ ਹੀ ਡਿਪੈਂਡ ਕਰਦਾ ਕਿੰਨੀਆਂ ਤੁਹਾਡੀਆਂ ਸੀਟਾਂ ਬਣਦੀਆਂ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਰੂਮ ਦੇ ਹਿਸਾਬ ਨਾਲ ਸੋਫਾ ਬਣਵਾਉਣਾ ਤਾਂ ਤੁਸੀਂ ਘਰ ਬੈਠੇ ਸਾਨੂੰ ਡਰਾਇੰਗ ਭੇਜ ਸਕਦੇ ਹੋ, ਕਿੰਨੇ ਬਾਈ ਕਿੰਨੇ ਰੂਮ ਆ, ਤੁਹਾਨੂੰ ਐਸਟੀਮੇਟ ਅਸੀਂ ਫੋਨ ਤੇ ਹੀ ਦੇ ਦਾਂਗੇ। ਤੁਸੀਂ ਘਰ ਬੈਠੇ ਹੈ ਨਾ ਆਰਡਰ ਕਰ ਸਕਦੇ ਹੋ। ਤੁਸੀਂ ਸਾਈਜ਼ ਦੇਣਾ, ਤੁਹਾਨੂੰ ਪ੍ਰੋਪਰ ਹੈ ਨਾ ਵੀਡੀਓ ਕਾਲ ਤੇ ਵੀ ਅਸੀਂ ਸੋਫੇ ਦਿਖਾ ਸਕਦੇ ਹੋ। ਤੁਸੀਂ ਕਿਹੜਾ ਫੈਬਰਿਕ ਲਵਾਉਣਾ ਇਹਨੂੰ, ਸਾਰਾ ਆਪਾਂ ਫੋਨ ਤੇ ਡਿਸਕਸ ਕਰ ਸਕਦੇ ਹਾਂ ਤੁਹਾਡੇ ਨਾਲ, ਠੀਕ ਆ। ਤੁਸੀਂ ਦਿੱਤੇ ਹੋਏ ਨੰਬਰ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਨੜਿਨਵੇਂ ਇੱਕ ਪੰਤਾਲੀ ਬਾਰਾਂ ਜ਼ੀਰੋ ਜ਼ੀਰੋ ਇੱਕ, ਇਹ 'ਤੇ ਤੁਸੀਂ ਕਾਲ ਕਰ ਸਕਦੇ ਹੋ, ਵੀਡੀਓ ਕਾਲ ਕਰ ਸਕਦੇ ਹੋ। ਘਰ ਬੈਠੇ ਕੋਈ ਵੀ ਫਰਨੀਚਰ ਦੀ ਪਿਕ ਵਗੈਰਾ ਚਾਹੀਦੀ ਹੈ, ਤੁਸੀਂ ਮੰਗਾ ਸਕਦੇ ਹੋ। ਤੇ ਹੁਣ ਇਹਦਾ ਰੇਟ ਦੀ ਗੱਲ ਕਰੀਏ, ਸਤਾਰਾਂ ਸੀਟਾਂ ਅਠੱਤੀ ਸੌ ਦੇ ਹਿਸਾਬ ਨਾਲ ਟੋਟਲ ਰੇਟ ਹੋ ਗਿਆ ਇਹਦਾ ਜੀ ਚੌਂਹਠ ਹਜ਼ਾਰ ਪੰਜ ਸੌ ਰੁਪਈਆ। ਤੇ ਜਿਹੜੀ ਇਹਦੀ ਸ਼ਿਪਿੰਗ ਵਾਲੀ ਸਕੀਮ ਆਪਣੀ ਆਲਰੇਡੀ ਚੱਲਦੀ ਆ, ਤੇ ਉਹ ਹੁਣ ਹੈਗੀ ਆ ਸਕੀਮ, ਜੇ ਕਸਟਮਰ ਪੰਜਾਹ ਹਜ਼ਾਰ ਤੋਂ ਪਲੱਸ ਫਰਨੀਚਰ ਲੈਂਦਾ ਤਾਂ ਸ਼ਿਪਿੰਗ ਇਹਦੀ ਬਿਲਕੁਲ ਹੀ ਫ੍ਰੀ ਆ ਸਾਰੇ ਪੰਜਾਬ 'ਚ। ਤੁਹਾਡੀ ਅਮਾਉਂਟ ਪੰਜਾਹ ਹਜ਼ਾਰ ਤੋਂ ਹੇਠਾਂ ਹੋ ਜਾਂਦੀ ਆ ਤਾਂ ਸ਼ਿਪਿੰਗ ਦਾ ਰੈਂਟ ਪੇ ਕਰਨਾ ਪਊਗਾ ਜੀ ਤੁਹਾਨੂੰ। ਤੇ ਆਪਣੀ ਜਿਹੜੀ ਸਕੀਮ ਚੱਲਦੀ ਆ ਰੈਗੂਲਰ ਚੱਲੂਗੀ, ਇਹ ਕਦੇ ਬੰਦ ਨਹੀਂ ਹੋਣੀ ਹੈਗੀ ਸਕੀਮ। ਤੇ ਪਹਿਲਾਂ ਅਮਾਉਂਟ ਸੀਗੀ ਆਪਣੀ ਸੱਠ ਹਜ਼ਾਰ ਤੋਂ ਪਲੱਸ ਫਰਨੀਚਰ ਹੋਣਾ ਚਾਹੀਦਾ, ਹੁਣ ਆਪਾਂ ਕਰਤੀ ਪੰਜਾਹ ਹਜ਼ਾਰ ਤੋਂ ਪਲੱਸ ਫਰਨੀਚਰ ਤੇ ਸਾਰੇ ਹੀ ਪੰਜਾਬ 'ਚ ਜਿਹੜੀ ਸ਼ਿਪਿੰਗ ਆ ਬਿਲਕੁਲ ਹੀ ਫ੍ਰੀ ਆ। ਆਪਣੀ ਇੱਕ ਹੋਰ ਸਕੀਮ ਚੱਲਦੀ ਹੈ, ਜੇ ਕਸਟਮਰ ਹੈ ਨਾ ਤੀਹ ਹਜ਼ਾਰ ਦਾ ਫਰਨੀਚਰ ਸਾਡੇ ਤੋਂ ਪਰਚੇਜ ਕਰਦਾ ਤਾਂ ਤੀਹ ਕਿਲੋਮੀਟਰ ਤੱਕ ਜਿਹੜੀ ਸ਼ਿਪਿੰਗ ਆ ਬਿਲਕੁਲ ਹੀ ਫ੍ਰੀ ਆ। ਤੀਹ ਤੋਂ ਚਾਲੀ ਹੋ ਜਾਵੇ ਕੋਈ ਚੱਕਰ ਨਹੀਂ, ਤੇ ਤੀਹ ਹਜ਼ਾਰ ਅਮਾਉਂਟ ਹੋਣੀ ਚਾਹੀਦੀ ਹੈ ਜੀ ਫਰਨੀਚਰ ਦੀ, ਠੀਕ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਆ ਤੀਹ ਹਜ਼ਾਰ ਤੋਂ ਪਲੱਸ ਫਰਨੀਚਰ ਲੈਣ ਤੇ, ਤੀਹ ਤੋਂ ਚਾਲੀ ਕਿਲੋਮੀਟਰ ਲਾਸਟ ਆ, ਸ਼ਿਪਿੰਗ ਬਿਲਕੁਲ ਫ੍ਰੀ ਆ। ਆਪਣਾ ਹੋਲਸੇਲ ਦਾ ਸਾਰਾ ਕੰਮ ਆ ਫਰਨੀਚਰ ਦਾ, ਤੇ ਆਪਣੇ ਸਾਰੀ ਮੈਨੂਫੈਕਚਰਿੰਗ ਆਪਣੀ, ਸੋਫੇ, bed, dining table, sofa cum bed, ਅਲਮੀਰਾ, ਮੰਦਰ ਵਗੈਰਾ ਤੁਹਾਨੂੰ ਸਾਰਾ ਹੀ ਮਿਲ ਜੂਗਾ। ਸਾਡਾ ਇੰਸਟਾਗ੍ਰਾਮ ਪੇਜ ਆ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਇਹਨੂੰ ਜਰੂਰ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਇੰਸਟਾਗ੍ਰਾਮ ਤੇ ਜਲਦੀ ਤੋਂ ਜਲਦੀ ਆਪਣੀ ਜਿਹੜੀ ਚੀਜ਼ ਰੈਡੀ ਹੁੰਦੀ ਆ ਆਪਾਂ ਉਹਦੀ ਵੀਡੀਓ ਪਾਈ ਦੀ ਆ ਰੋਜ਼, ਨਵੀਂ ਅਪਡੇਟ ਜਲਦੀ ਦਿੰਦੇ ਆ ਆਪਾਂ ਉੱਤੇ। ਤੇ ਇੰਸਟਾਗ੍ਰਾਮ ਸਾਡਾ ਜਿਹੜਾ ਪੇਜ ਹੈ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਉਹਨੂੰ ਜਰੂਰ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਜਰੂਰ ਕਰੋ ਜੀ। ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰੋ ਜੀ, ਨਵੀਂ ਨਵੀਂ ਅਪਡੇਟ YouTube ਤੇ ਵੀ ਮਿਲਣੀ ਹੈ, ਇੰਸਟਾਗ੍ਰਾਮ ਤੇ ਵੀ ਮਿਲਣੀ ਹੈ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਠੀਕ ਹੈ, thank you.